ਆਊਟ ਕਰ ਰਿਹਾ ਨਾ।
ਬੰਦਾ ਹੋਏਗਾ ਹੈ ਨਾ ਜਿਹਨੇ ਨਾਮ ਰੱਖਿਆ ਤੁਹਾਡਾ?
ਹਨਾ, ਨਹੀਂ ਨਹੀਂ, ਮੈਂ ਆਪੇ ਰੱਖਿਆ।
ਓਕੇ, ਵੈਸੇ ਕੀ ਨਾਮ ਹੈ ਤੁਹਾਡਾ? ਸੋ ਕਦੇ ਤਾਂ ਤੂੰ ਆਵੇਂਗਾ 2 ਦੇ ਵਿੱਚ ਕਿਹੜੇ ਇਹੋ ਜਿਹੇ ਐਫਰਟਸ ਤੁਸੀਂ ਕੀਤੇ ਨੇ ਕਿ ਜਿਹੜਾ ਪਹਿਲੇ ਦੇ ਨਾਲ ਕੰਪੇਅਰ ਤਾਂ ਚਲੋ ਨਹੀਂ ਅਸੀਂ ਕਰਾਂਗੇ, ਪਰ ਉਹਨੂੰ ਕੰਪੀਟ ਕਰ ਸਕਦਾ ਹੈ?
ਪਤਾ ਨਹੀਂ, ਮੈਂ ਤਾਂ ਹਾਲੇ ਤੱਕ ਇਹ ਕਹਿਣਾ ਵੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਮੈਂ ਕਦੇ ਤਾਂ ਤੂੰ ਆਵੇਂਗਾ 1 ਚ ਕੀ ਐਸਾ ਕੀਤਾ ਸੀ ਵੀ ਇਦਾਂ ਹੋ ਗਿਆ। I don't know ਹੁਣ ਇਹਦੇ ਚ ਮੈਥੋਂ ਕੀ ਐਕਸਟਰਾ ਹੋ ਗਿਆ, ਹਾਲੇ ਮੈਨੂੰ ਨਹੀਂ ਪਤਾ। ਜਦੋਂ ਲੋਕ ਸੁਣਨਗੇ, ਉਹ ਦੱਸਣਗੇ, ਫਿਰ ਮੈਂ ਤੁਹਾਨੂੰ ਦੱਸ ਸਕਦਾ ਵੀ ਹਾਂਜੀ ਆਹ ਵੱਖਰਾ, ਵਾਕਿਆ ਵੱਖਰਾ ਹੋ ਗਿਆ ਸੀ ਇੱਥੇ।
ਇੱਕ ਸਿੰਗਰ ਗਾਣਾ ਗਾਉਂਦਾ ਹੈ, ਤੁਸੀਂ ਨਾਲ ਕੰਪੋਜ਼ਰ ਵੀ ਹੋ। ਪਹਿਲੇ ਗਾਣੇ ਦੀ ਜਿਹੜੀ ਕੰਪੋਜੀਸ਼ਨ ਕੀਤੀ ਸੀਗੀ, ਲੋਕਾਂ ਨੇ ਬਹੁਤ ਪਸੰਦ ਕੀਤੀ। ਇਹ ਗਾਣੇ ਦੀ ਵੀ ਸੇਮ ਕੰਪੋਜੀਸ਼ਨ ਹੈ, ਸੇਮ ਟਿਊਨਿੰਗ ਹੈ, ਸੇਮ ਵਾਈਬ ਦੇ ਰਿਹਾ ਲੋਕਾਂ ਨੂੰ।
ਜਿਹੜਾ ਪਾਰਟ 2 ਆ ਹੁਣ, ਇਹਦੀ ਕੰਪੋਜੀਸ਼ਨ ਆਲਮੋਸਟ ਉਹਦੇ ਵਰਗੀ ਆ, ਪਰ ਨਹੀਂ।
ਓਕੇ,
ਹੁਣ ਦੇਖੋ, ਉਹ ਤਾਂ ਕਾਪੀ ਕਰਕੇ ਲੋਕਾਂ ਨੇ ਬਥੇਰਿਆਂ ਨੇ ਹੁਣ ਗਾ ਗੂ ਲਈਆਂ, ਹਨਾ, ਕੋਈ ਚੱਕਰ ਨਹੀਂ। ਈਵਨ ਪਹਿਲੀ ਲਾਈਨ ਹੀ, ਕਦੇ ਤਾਂ ਤੂੰ ਆਵੇਂਗਾ ਉਸੇ ਚੁਰਾਹੇ ਤੇ, ਜਿਹੜੇ ਅਸੀਂ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ, ਹਨਾ। ਉਹ ਇੰਨੀ ਲਾਈਨ ਤੋਂ ਬਾਅਦ ਹੀ ਜਿਹੜਾ ਹੈਗਾ, ਇਨਫੈਕਟ ਇੱਥੇ ਆਪਣੇ ਕੋਲ ਹੀ ਹੈ ਰਾਜਾ, ਉਹ ਜਿਹੜਾ ਉਹ ਬੈਠਾ ਲਾਲ ਪੱਗ ਵਾਲਾ, ਤੇ ਇਹਦੀ ਵਰਡਿੰਗ ਸੀ ਕੁਰਸੀ ਤੋਂ ਉੱਠ ਕੇ ਕਿ ਭਾਜੀ ਗਾਣਾ ਹਿੱਟ।
ਕੀ ਬਾਤ ਹੈ!
ਉਹ ਮੈਂ ਕਿਹਾ ਜਾ ਸਾਲਿਆ, ਮਜ਼ਾਕਾਂ ਨਾ ਕਰ।
ਅੱਜ ਕੱਲ੍ਹ ਰੀਲਸ ਦਾ ਬਹੁਤ ਟ੍ਰੈਂਡ ਹੈ, ਰੀਲਸ ਤੇ ਚੀਜ਼ਾਂ ਵਾਇਰਲ ਹੁੰਦੀਆਂ ਨੇ, ਇੱਕ ਲਾਈਨ ਵੀ ਵਾਇਰਲ ਹੋ ਗਈ ਤੇ YouTube ਤੇ ਗਾਣਾ ਮਤਲਬ ਹਿੱਟ ਹੈ। ਸੋ ਤੁਹਾਡੇ ਲਈ ਸੋਸ਼ਲ ਮੀਡੀਆ ਕੀ ਹੈ?
ਮੇਰੇ ਲਈ ਇਹ ਬਲੇਸਿੰਗ ਹੈ, ਵਧੀਆ ਗੱਲ ਹੈ ਨਾ, ਸੌਖਾ ਨਾ, ਇਹ ਬਹੁਤ ਈਜ਼ੀ ਹੋ ਗਿਆ। ਕਿਸੇ ਦੇ ਮੂੰਹ ਵੱਲ ਦੇਖਣ ਦੀ ਲੋੜ ਨਹੀਂ ਤੁਹਾਨੂੰ। ਤੁਹਾਡੇ ਫੋਨ 'ਚ ਵੀ ਉਹੀ ਪਲੇਟਫਾਰਮ ਹੈ ਜਿਹੜਾ ਦਿਲਜੀਤ ਦੋਸਾਂਝ ਦੇ ਫੋਨ 'ਚ ਹੈ। ਤੈਨੂੰ ਪਿਆਰ ਕਰਦਿਆਂ ਕੋਈ ਦਿਖਾਵਾ ਕਰਦੇ ਨਹੀਂ, ਹਾਂ ਸ਼ੁਕਰ ਏ ਅੱਲਾ ਦਾ ਅਸੀਂ ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ। ਤੇਰੇ ਵੱਲ ਆਉਣੇ ਤੋਂ ਅਸੀਂ ਇਸ ਦਿਲ ਨੂੰ ਟਾਲ ਲਾਂਗੇ, ਜੇ ਤੇਰਾ ਸਰਦਾ ਏ ਜਾ ਅਸੀਂ ਵੀ ਸਾਰ ਲਾਂਗੇ। ਮਨ ਤੇਰਾ ਭਰ ਗਿਆ ਜੇ ਵੇ ਮਨ ਅਸੀਂ ਵੀ ਮਾਰ ਲਾਂਗੇ, ਧੰਨਵਾਦ ਤੇਰਾ ਸੱਜਣਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ Runbir ਸਾਡੇ ਨਾਲ ਹੈਗੇ ਨੇ। Runbir ਦੇ ਨਾਲ ਬਹੁਤ ਸਾਰੀਆਂ ਅਸੀਂ ਗੱਲਾਂ ਕਰਨੀਆਂ ਨੇ। ਕਦੇ ਤਾਂ ਤੂੰ ਆਵੇਂਗਾ ਗੀਤ ਦਾ ਸੈਕਿੰਡ ਪਾਰਟ ਲੈ ਕੇ ਆ ਰਹੇ ਨੇ, ਸੋ ਬਹੁਤ ਖਾਸ ਹੈ, very creative, very talented, very handsome Runbir ਸਾਡੇ ਨਾਲ ਹੈਗੇ ਨੇ। Runbir, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ ਤੇ।
Thank you so much Manpreet ji, Dainik Savera the sorry team ਦਾ ਬਹੁਤ ਬਹੁਤ thank you.
Runbir, ਬਹੁਤ ਲੋਕਾਂ ਦਾ ਨਾਮ ਰਣਵੀਰ ਹੁੰਦਾ ਹੈ, RAN RUN ਦੇ ਪਿੱਛੇ ਦੀ ਕੀ ਸਟੋਰੀ, ਮੈਨੂੰ ਲੱਗਦਾ ਕਿ ਇਹ ਜਾਣਨਾ ਜ਼ਰੂਰੀ ਹੈ। I think ਮੈਂ ਜਦੋਂ ਨਾਮ ਹੈ ਨਾ ਤੁਹਾਡਾ ਦੇਖਿਆ, ਪੜ੍ਹਿਆ, ਸੁਣਿਆ, ਮੈਂ ਕਿਹਾ ਰਣਬੀਰ, ਰਣਵੀਰ, ਮਤਲਬ RUN, what does it mean?
ਹੈ ਨਾ, ਵਧੀਆ ਲੱਗਿਆ ਤੁਹਾਨੂੰ ਵੀ ਚੇਂਜ ਹੈ ਨਾ, ਵੀ ਡਿਫਰੈਂਟ ਬੰਦਾ ਸਟੈਂਡ ਆਊਟ ਕਰ ਰਿਹਾ ਨਾ, ਹਨਾ।
ਬਿਲਕੁਲ ਬਿਲਕੁਲ, ਸਮਥਿੰਗ ਯੂਨੀਕ, ਸਮਥਿੰਗ ਬੜਾ ਕ੍ਰੀਏਟਿਵ ਬੰਦਾ ਹੋਏਗਾ ਹੈ ਨਾ ਜਿਹਨੇ ਨਾਮ ਰੱਖਿਆ ਤੁਹਾਡਾ।
ਨਹੀਂ ਨਹੀਂ, ਮੈਂ ਆਪੇ ਰੱਖਿਆ।
ਹਾਂ, ਅੱਛਾ, ਇਹ ਤੁਹਾਡਾ ਪ੍ਰੋਫੈਸ਼ਨਲ ਨਾਮ ਹੈ?
ਐਕਚੁਅਲ 'ਚ ਕੀ ਸੀਗਾ, Runbir RUNBIR ਕਰਨ ਦਾ ਰੀਜ਼ਨ ਕੀ ਸੀਗਾ ਕਿ ਜਦੋਂ ਅਸੀਂ ਨਵੇਂ ਨਵੇਂ ਮੈਂ ਗਾਉਣ ਲੱਗਿਆ ਨਾ, ਤੇ ਉਦੋਂ ਜਦੋਂ ਕਿਤੇ ਉੱਥੇ ਲਿਖਣਾ ਵੀ ਰਣਬੀਰ ਨਿਊ Song, ਉਹ Runbir ਕਪੂਰ ਆ ਜਾਂਦਾ ਸੀ।
ਰਾਈਟ।
ਜੇ ਉਹ ਹਟਦਾ ਸੀਗਾ ਤੇ ਉਹ ਰਣਵੀਰ ਸਿੰਘ ਆ ਜਾਂਦਾ ਸੀ। ਮੈਂ ਕਿਹਾ ਇਹਨਾਂ ਦੀ ਭੈਣ ਨੂੰ, ਆਪਾਂ ਫਿਰ RUNBIR ਕਰ ਲਿਆ।
ਹਾਂ,
ਹੁਣ ਜਦੋਂ ਤੁਸੀਂ RUNBIR ਲਿਖੋਗੇ ਤਾਂ ਤੁਹਾਨੂੰ ਸਿਰਫ ਮੇਰਾ ਹੀ ਮੈਟਰ ਆਏਗਾ ਉੱਥੇ।
ਓਕੇ, ਵੈਸੇ ਕੀ ਨਾਮ ਹੈ ਤੁਹਾਡਾ?
ਰਣਬੀਰ।
ਰਣਵੀਰ ਹੀ ਹੈ, ਓਕੇ।
ਹੋਰ
ਅੱਛਾ, ਮਤਲਬ ਮੈਨੂੰ ਲੱਗਦਾ ਕਿ ਸਟਾਰਟਿੰਗ 'ਚ ਤਾਂ ਹੀ ਮੈਂ ਕਹਤਾ ਕਿ ਵੈਰੀ ਕ੍ਰੀਏਟਿਵ।
ਆਧਾਰ ਕਾਰਡ ਮੈਂ ਤੁਹਾਨੂੰ
ਆਧਾਰ ਕਾਰਡ ਤੇ ਰਨ RAN।
ਨਹੀਂ, ਇਹ ਅਸੀਂ ਜਿੱਦਾਂ ਰਣਬੀਰ ਸੀਗਾ ਤੇ ਫਿਰ ਉਹ RAN ਨੂੰ RUN ਜਿਹੜਾ ਹੈਗਾ ਆਈਡੀਆ, ਆਪਾਂ ਕਹੇ ਵੀ ਇੱਦਾਂ ਕਰ ਲੈਂਦੇ ਹਾਂ, ਕਿਉਂਕਿ ਦੇਖੋ ਹੁਣ ਕਈ ਲੋਕ ਇਹਨੂੰ ਪ੍ਰੋਨਾਂਸ ਕਰਦੇ ਰਣਬੀਰ, ਮੈਂ ਕਹਿੰਦਾ ਉਹਨਾਂ ਦਾ ਰਨ ਬੋਲੋ, ਰਨ RUN ਨਾ, ਤੇ ਫਿਰ Runbir RUNBIR ਕਿਉਂ ਨਹੀਂ ਹੋ ਸਕਦਾ ਬਾਈ, ਹੈ ਨਾ?
ਹਾਂ, ਰਾਈਟ। ਹੂੰ ਹੂੰ ਮੈਨੂੰ ਲੱਗਦਾ ਸਹੀ ਇਹੀ ਹੈ, ਕਰੈਕਟ।
ਐ ਸਾਰੀ ਦੁਨੀਆ ਗਲਤ ਕਰ ਰਹੀ ਹੈ। ਤੁਸੀਂ ਠੀਕ ਹੈ, ਤੁਸੀਂ ਮੈਨੂੰ ਚੰਗੇ ਲੱਗੇ, ਤੁਸੀਂ ਵਧੀਆ ਗੱਲ
ਯਾਰ ਰਣਬੀਰ ਬਿਲਕੁਲ ਕਰੈਕਟ। ਦੇਖੋ ਕਿੰਨੀ ਲੰਬੀ ਡਿਸਕਸ਼ਨ ਕਰ ਰਹੇ ਸੀ ਤੁਹਾਡੇ ਨਾਮ ਤੇ, ਮੈਨੂੰ ਲੱਗਦਾ ਜਾਣਨਾ ਜ਼ਰੂਰੀ ਸੀ ਇਹ ਵੀ, ਹੈ ਨਾ?
ਹੈ ਨਾ। ਨਹੀਂ, ਠੀਕ ਹੈ ਗੱਲ।
ਸੋ ਰਣਵੀਰ, ਬਹੁਤ ਸਾਰੀਆਂ ਚੀਜ਼ਾਂ ਅਸੀਂ ਬਣਾਉਂਦੇ ਹਾਂ, ਲੇਕਿਨ ਉਹ ਚੀਜ਼ ਦੂਜੀ ਵਾਰ ਰਿਪੀਟ ਨਹੀਂ ਹੋ ਸਕਦੀ। ਜਿਹੜੀ ਇੱਕ ਵਾਰੀ ਬਣ ਗਈ ਉਹ ਚੀਜ਼ ਦੁਬਾਰਾ ਨਹੀਂ ਬਣ ਸਕਦੀ। ਸੋ ਕਦੇ ਤਾਂ ਤੂੰ ਆਵੇਂਗਾ 2 ਦੇ ਵਿੱਚ ਕਿਹੜੇ ਇਹੋ ਜਿਹੇ ਐਫਰਟਸ ਤੁਸੀਂ ਕੀਤੇ ਨੇ ਕਿ ਜਿਹੜਾ ਪਹਿਲੇ ਦੇ ਨਾਲ ਕੰਪੇਅਰ ਤਾਂ ਚਲੋ ਨਹੀਂ ਅਸੀਂ ਕਰਾਂਗੇ, ਪਰ ਉਹਨੂੰ ਕੰਪੀਟ ਕਰ ਸਕਦਾ ਹੈ?
ਪਤਾ ਨਹੀਂ, ਮੈਨੂੰ ਤਾਂ ਮੈਂ ਤਾਂ ਹਾਲੇ ਤੱਕ ਇਹ ਕਹਿਣਾ ਵੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਮੈਂ ਕਦੇ ਤਾਂ ਆਵੇਂਗਾ ਵੰਨ 'ਚ ਕੀ ਐਸਾ ਕੀਤਾ ਸੀ ਵੀ ਇੱਦਾਂ ਹੋ ਗਿਆ, ਹੈ ਨਾ?
ਵਾਈਬ ਬਹੁਤ ਅੱਛੀ ਸੀ Song ਦੀ।
ਅਤੇ ਸੱਚੀ ਨੀਤ ਨਾਲ ਅਸੀਂ ਤਾਂ ਸਾਰੇ ਕੰਮ ਕਰਦੇ ਹਾਂ ਨਾ, ਇਹਨੂੰ ਫੇਰ ਅਸੀਂ ਚੰਗੀ ਵਾਈਬ ਬਣਾਉਣ ਦੀ ਹੀ ਕੋਸ਼ਿਸ਼ ਕੀਤੀ ਹੈ। ਅਤੇ I don't know ਹੁਣ ਇਹਦੇ 'ਚ ਮੈਥੋਂ ਕੀ ਐਕਸਟਰਾ ਹੋ ਗਿਆ, ਹਾਲੇ ਮੈਨੂੰ ਨਹੀਂ ਪਤਾ। ਜਦੋਂ ਲੋਕ ਸੁਣਨਗੇ, ਉਹ ਦੱਸਣਗੇ, ਫਿਰ ਮੈਂ ਤੁਹਾਨੂੰ ਦੱਸ ਸਕਦਾ ਵੀ ਹਾਂਜੀ ਆਹ ਵੱਖਰਾ, ਵਾਕਿਆ ਵੱਖਰਾ ਹੋ ਗਿਆ ਸੀ ਇੱਥੇ ਕੁਛ।
ਇਹਦੀ ਕੰਪੋਜੀਸ਼ਨ, ਇਹਦੀ ਗਾਣੇ ਦੀ ਵਾਈਬ ਹਰ ਕੋਈ ਕਨੈਕਟ ਕਰਦਾ। ਹੁਣੇ ਮੈਂ ਤੁਹਾਡੇ ਟੀਜ਼ਰ ਦੇ ਨੀਚੇ ਕਮੈਂਟਸ ਦੇਖ ਰਹੀ ਸੀ ਲੋਕਾਂ ਦੇ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਲੋਕ ਤੁਹਾਡੇ Song ਦਾ। ਸੋ ਜ਼ਰੂਰ ਇੱਕ ਵਾਰ ਦੱਸੋ ਕਿ ਗਾਣਾ ਫਾਈਨਲੀ ਕਦੋਂ ਤੁਸੀਂ ਰਿਲੀਜ਼ ਕਰ ਰਹੇ ਹੋ?
7 ਜੁਲਾਈ, ਯਾਨੀ ਕਿ ਕਮਿੰਗ ਮੰਥ ਦੀ 7 ਜੁਲਾਈ ਆ, ਇਸੇ ਹਾਂ ਦਾ ਮਹੀਨੇ ਚੜ੍ਹ ਗਿਆ ਜੁਲਾਈ ਤਾਂ, ਅਤੇ 7 ਤਰੀਕ ਨੂੰ ਬਸ ਆ ਜਾਣਾ ਜੀ। ਜੁਲਾਈ ਦੀ 7 ਤਰੀਕ ਸਵੇਰੇ 10 ਕੁ ਵਜੇ ਦੇ ਕਰੀਬ ਮੈਨੂੰ ਲੱਗਦਾ ਤੁਸੀਂ ਲਾ ਕੇ ਚੱਲੋ ਵੀ ਅਸੀਂ ਧੱਕੇ ਨਾਲ ਕਰ ਦਿਆਂਗੇ ਇੰਨੇ ਕੁ ਵਜੇ।
ਕੀ ਬਾਤ ਹੈ,
ਅਤੇ ਬਾਕੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਹੋਣਾ
ਕੀ ਬਾਤ ਹੈ। ਸੋ ਰਣਬੀਰ, ਇਹ ਗੀਤ ਹੋ ਗਿਆ ਤਿਆਰ ਹੈ ਨਾ, ਰਿਲੀਜ਼ ਹੋਣ ਦੀ ਤਾਦਾਦ ਤੇ ਆ, ਵੇਟ ਕਰ ਰਹੇ ਨੇ ਸਾਰੇ। ਸੋ ਇੱਕ ਸਿੰਗਰ ਗਾਣਾ ਗਾਉਂਦਾ ਹੈ, ਤੁਸੀਂ ਨਾਲ ਕੰਪੋਜ਼ਰ ਵੀ ਹੋ। ਪਹਿਲੇ ਗਾਣੇ ਦੀ ਜਿਹੜੀ ਕੰਪੋਜੀਸ਼ਨ ਕੀਤੀ ਸੀਗੀ ਲੋਕਾਂ ਨੇ ਬਹੁਤ ਪਸੰਦ ਕੀਤੀ, ਇਹ ਗਾਣੇ ਦੀ ਵੀ ਸੇਮ ਕੰਪੋਜੀਸ਼ਨ ਹੈ, ਸੇਮ ਟਿਊਨਿੰਗ ਹੈ, ਸੇਮ ਵਾਈਬ ਦੇ ਰਿਹਾ ਲੋਕਾਂ ਨੂੰ। ਕਿਸ ਤਰ੍ਹਾਂ ਜ਼ਿਹਨ 'ਚ ਆਇਆ ਜਦੋਂ ਤੁਸੀਂ ਕ੍ਰੀਏਟ ਕੀਤੀ ਇਹ ਕੰਪੋਜੀਸ਼ਨ ਕਿ ਯਾਰ ਇਹ ਇੰਡਸਟਰੀ ਦੇ ਵਿੱਚ ਅੱਜ ਤੱਕ ਕਿਸੇ ਨੇ ਕੰਪੋਜ਼ ਨਹੀਂ ਕੀਤਾ? ਕਿਉਂਕਿ ਕੀ ਹੁੰਦਾ ਹੈ ਕਿ ਅੱਜ ਕੱਲ੍ਹ ਅਸੀਂ ਬਹੁਤ ਸੁਣਿਆ ਹੈ ਨਾ, ਮੇਰਾ ਗਾਣਾ ਚੋਰੀ ਹੋ ਗਿਆ, ਮੇਰੀ ਕੰਪੋਜੀਸ਼ਨ ਚੋਰੀ ਹੋ ਗਈ। ਤੁਹਾਡੀਆਂ ਵੀ ਬਹੁਤ ਕਾਪੀ ਹੋਈਆਂ ਨੇ, ਮੈਂ ਸੁਣ ਰਹੀ ਸੀ ਤੁਹਾਨੂੰ। ਸੋ ਇਹ ਗਾਣੇ ਦੀ ਕੰਪੋਜੀਸ਼ਨ ਦੇ ਪਿੱਛੇ ਦੀ ਸਟੋਰੀ ਮੈਂ ਜ਼ਰੂਰ ਜਾਣਨਾ ਚਾਹੂੰਗੀ, ਫਸਟ ਪਾਰਟ ਜਦੋਂ ਤੁਸੀਂ ਕ੍ਰੀਏਟ ਕੀਤਾ ਸੀ।
ਜੀ।
ਫਸਟ ਪਾਰਟ ਜਦੋਂ ਅਸੀਂ ਕ੍ਰੀਏਟ ਕੀਤਾ ਸੀਗਾ, ਅਸੀਂ ਸਟੂਡੀਓ 'ਚ ਬੈਠੇ ਸੀਗੇ, ਟਰਬਨ ਬੀਟਸ ਜਿਨ੍ਹਾਂ ਨੇ ਗਾਣੇ ਦਾ ਮਿਊਜ਼ਿਕ ਕੀਤਾ, 1 ਦਾ ਵੀ 2 ਦਾ ਵੀ ਉਹਨਾਂ ਨੇ ਕੀਤਾ। ਤੇ ਇਹ ਲਿਰਿਕਸ ਸੀਗੇ, ਜਿੱਦਾਂ 6 ਲਾਈਨਾਂ ਸੀਗੀਆਂ, ਇੱਕ ਪੋਇਮ ਸੀਗੀ ਕਦੇ ਤਾਂ ਤੂੰ ਆਵੇਂਗਾ। ਤੇ ਮੈਂ ਜਿੱਦਾਂ ਜਿੱਦਾਂ ਦਾ ਮੇਰਾ ਸਿਸਟਮ ਸੀਗਾ, ਮੈਂ ਲੱਗਾ ਸੀ ਹਾਰਮੋਨੀਅਮ ਫੜ ਕੇ ਇੱਦਾਂ ਕਰਨ, ਹੈ ਨਾ। ਤੇ ਜਿਹੜੇ ਟਰਬਨ ਬੀਟਸ ਵਾਲੇ ਮੁੰਡੇ ਹੈਗੇ ਆ, ਉਹ ਦੋਨੇ, ਉਹ ਜਿੱਦਾਂ ਉਹ ਇੱਕ ਹੁੰਦਾ ਨਾ ਖੁੱਲ੍ਹਾ ਦਰਿਆ ਵੀ ਜਿਹਨੂੰ ਕੋਈ ਬੰਦਿਸ਼ ਨਹੀਂ ਹੈਗੀ, ਉਹ ਸਿੱਖੇ ਨਹੀਂ। ਉਹਨਾਂ ਨੂੰ ਸੀਗਾ ਕਿ ਭਾਜੀ ਯਾਰ ਕਿਹੜੇ ਚੱਕਰ 'ਚ ਪਏ ਤੁਸੀਂ, ਇੱਦਾਂ ਨਹੀਂ ਕਰਨਾ ਯਾਰ, ਆਪਾਂ ਦੇਖਦੇ ਹਾਂ, ਆ ਜਾਓ ਤੁਸੀਂ ਉਸ ਮਾਈਕ 'ਤੇ ਖੜੋ, ਆਪਾਂ ਇੱਕ ਇੱਕ ਲਾਈਨ ਕਰਕੇ ਰਿਕਾਰਡ ਕਰਦੇ ਹਾਂ। ਅਸੀਂ ਲੱਗ ਪਏ ਉਹ ਕਰਨ। ਉਹ ਜਦੋਂ ਹਾਲੇ 2 ਲਾਈਨਾਂ ਰਿਕਾਰਡ ਕੀਤੀਆਂ ਸੀਗੀਆਂ ਅਤੇ ਈਵਨ ਪਹਿਲੀ ਲਾਈਨ ਹੀ ਕਦੇ ਤਾਂ ਤੂੰ ਆਵੇਂਗਾ ਉਸੇ ਚੁਰਾਹੇ 'ਤੇ, ਜਿਹੜੇ ਅਸੀਂ ਚੁਰਾਹੇ 'ਤੇ ਗਿਆ ਸਾਨੂੰ ਛੱਡ ਕੇ, ਹੈ ਨਾ। ਉਹ ਇੰਨੀ ਲਾਈਨ ਤੋਂ ਬਾਅਦ ਹੀ ਜਿਹੜਾ ਹੈਗਾ, ਇਨਫੈਕਟ ਇੱਥੇ ਆਪਣੇ ਕੋਲ ਹੀ ਹੈ ਰਾਜਾ, ਉਹ ਜਿਹੜਾ ਉਹ ਬੈਠਾ ਲਾਲ ਪੱਗ ਵਾਲਾ, ਅਤੇ ਇਹਦੀ ਵਰਡਿੰਗ ਸੀ ਕੁਰਸੀ ਤੋਂ ਉੱਠ ਕੇ ਕਿ ਭਾਜੀ ਗਾਣਾ ਹਿੱਟ।
ਓਕੇ, ਕੀ ਬਾਤ ਹੈ!
ਉਹ ਮੈਂ ਕਿਹਾ ਜਾ ਸਾਲਿਆ ਮਜ਼ਾਕਾਂ ਨਾ ਕਰ। ਕਹਿੰਦਾ ਨਹੀਂ ਨਹੀਂ ਭਾਜੀ ਆਹ ਕੁਰਸੀ ਦੀ ਸਹੁੰ ਲੱਗੇ, ਕਹਿੰਦਾ ਕੰਮ ਛੱਡ ਦੂੰਗਾ ਮੈਂ ਜੇ ਗਾਣਾ ਹਿੱਟ ਨਾ ਹੋਵੇ। ਮੈਂ ਕਿਹਾ ਵੀ ਕਾਕਾ ਮੈਂ ਤਾਂ ਘਰ ਨੂੰ ਜਾਣਾ ਹੀ ਇਹ ਤੋਂ ਬਾਅਦ, ਤੈਨੂੰ ਨਾਲ ਲੈ ਕੇ ਜਾਊਂਗਾ, ਕਰਨ ਮੈਂ ਤੈਨੂੰ ਵੀ ਨਹੀਂ ਦਿੰਦਾ, ਹੈ ਨਾ।
ਮਤਲਬ ਐਡੀ ਵੱਡੀ ਗਾਰੰਟੀ।
ਪਰ ਪਤਾ ਨਹੀਂ ਕਿਉਂ ਐਸੀ ਕਿਹੜੀ ਐਨਰਜੀ ਸੀ ਜਿਹਨੇ ਇਹਨੂੰ ਇੰਨਾ ਇਹਨੇ ਦਾਅਵੇ ਨਾਲ ਇੰਨੀ ਗੱਲ ਕਹੀ ਕਿ ਆਪਾਂ ਭਾਜੀ ਗਾਣਾ ਹਿੱਟ ਹੈ, ਹੈ ਨਾ।
ਕੀ ਬਾਤ ਹੈ!
ਅਤੇ ਉਹ ਸੱਚੀ ਉਹ ਮਤਲਬ ਜੇ ਇੰਨਾ ਤਾਂ ਇਹਨੇ ਵੀ ਨਹੀਂ ਮੈਨੂੰ ਲੱਗਦਾ ਸੋਚਿਆ ਸੀ, ਹਿੱਟ ਇਹਨੇ ਕਿਹਾ ਸੀ ਪਰ ਇੰਨਾ ਵੱਡਾ ਹਿੱਟ ਇਹਨੂੰ ਵੀ ਨਹੀਂ ਸੀ ਪਤਾ ਵੀ ਇਹ ਇੱਦਾਂ ਹੋ ਜਾਣਾ। ਅਤੇ ਇਹ ਕਹਾਣੀ ਸੀਗੀ ਇਸ ਕੰਪੋਜੀਸ਼ਨ ਦੀ। ਫਿਰ ਚਲੋ ਇੱਕ ਇੱਕ ਲਾਈਨ ਕਰਕੇ ਜੋੜਦੇ ਜੋੜਦੇ, ਸਾਡੀ ਆਦਤ ਆ, ਅਸੀਂ ਹੁਣ ਕੱਲ੍ਹ ਵੀ ਇੱਕ ਗਾਣਾ ਨਵਾਂ ਬਣਾਉਂਦੇ ਸੀ, ਅਸੀਂ ਇੱਦਾਂ ਹੀ ਕਰਦੇ ਹੁੰਦੇ ਹਾਂ ਵੀ ਹਾਂ ਵੀ ਇੱਕ ਲਾਈਨ ਫੜ ਲਓ, ਉਹਦੇ ਤੋਂ ਇੱਕ ਫਿਰ ਗਾਂਹ ਚੱਲਾਂਗੇ ਵੀ ਉਹ ਕਿੱਦਾਂ ਦੀ ਫੀਲ ਦਿੰਦੀ, ਫਿਰ ਗਾਂਹ ਵਾਲੀ ਦਾ ਕੀ ਹੋਣਾ ਚਾਹੀਦਾ, ਹੈ ਨਾ। ਸਾਡਾ ਟੀਮ ਵਰਕ ਇੱਦਾਂ ਰਹਿੰਦਾ। ਸਿਮਿਲਰ ਜਿਹੜਾ ਪਾਰਟ 2 ਆ ਹੁਣ, ਇਹਦੀ ਕੰਪੋਜੀਸ਼ਨ ਆਲਮੋਸਟ ਉਹਦੇ ਵਰਗੀ ਆ, ਪਰ ਨਹੀਂ।
ਓਕੇ,
ਹੁਣ ਦੇਖੋ ਉਹ ਤਾਂ ਕਾਪੀ ਕਰਕੇ ਲੋਕਾਂ ਨੇ ਬਥੇਰਿਆਂ ਨੇ ਹੁਣ ਗਾ ਗੂ ਲਈਆਂ, ਹੈ ਨਾ, ਕੋਈ ਚੱਕਰ ਨਹੀਂ। ਆਪਾਂ ਹੁਣ ਉਹਦੇ 'ਚ ਕੁਛ ਹਟ ਕੇ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਹਾਂ ਇਹਦੇ 'ਚ ਸੱਜੇ ਖੱਬੇ ਮਾੜਾ ਜਿਹਾ ਕੀ ਹੋਇਆ ਜਾ ਸਕਦਾ, ਹੈ ਨਾ। ਉਹ ਕੀਤਾ, ਯਾਨੀ ਕਿ 30-40%, 30% ਉਹ ਪਹਿਲਾਂ ਵਾਲੀ ਰੱਖੀ ਹੈ ਕਿਉਂਕਿ ਮੇਨ ਲਾਈਨ ਦੀ ਉਹ ਰੱਖੀ ਹੈ, ਬਾਕੀ ਦੀ ਸਾਰੀ ਆਲਮੋਸਟ ਅਸੀਂ ਨਵੀਂ ਹੀ ਖੇਡੀ ਹੈ।
that's good, that's good.
so let us ਸੀ ਕਿੱਦਾਂ ਦੀ ਲੱਗਦੀ ਹੈ।
ਅੱਛਾ, ਆਪਣੇ ਆਲੇ ਦੁਆਲੇ ਦਾ ਔਰਾ ਪੋਜ਼ਿਟਿਵ ਹੋਣਾ ਬੜਾ ਜ਼ਰੂਰੀ ਹੈ ਨਾ ਇੱਕ ਕ੍ਰੀਏਟਿਵ ਬੰਦੇ ਲਈ, ਖਾਸ ਕਰਕੇ ਜਿਵੇਂ ਤੁਸੀਂ ਕ੍ਰੀਏਸ਼ਨਸ ਕਰਦੇ ਹੋ, ਉਹਨਾਂ ਨੇ ਪੋਜ਼ਿਟਿਵ ਵਾਈਬਸ ਤੁਹਾਡੇ ਤੱਕ ਭੇਜੀਆਂ ਹੈ ਨਾ ਕਿ ਗਾਣਾ ਹਿੱਟ ਹੋਏਗਾ। ਸੋ ਇਸ ਵਾਰ ਜਦੋਂ ਟੀਜ਼ਰ ਰਿਲੀਜ਼ ਕਰਨ ਤੋਂ ਪਹਿਲਾਂ ਕਿਹਨੇ ਤੁਹਾਨੂੰ ਕਹਿ ਦਿੱਤਾ ਕਿ ਯਾਰ ਇਹਦਾ ਰਿਸਪੌਂਸ ਵੀ ਉਹਦੇ ਨਾਲੋਂ ਡਬਲ ਹੋਣ ਵਾਲਾ ਹੈ? ਹੋ ਸਕਦਾ ਮੈਂ ਅੱਛਾ ਬੋਲ ਰਹੀ, ਹੋ ਸਕਦਾ ਮੇਰੀ ਜ਼ੁਬਾਨ ਤੇ ਸਰਸਵਤੀ ਮਾਤਾ ਹੋਵੇ, ਰਾਈਟ, ਉਹਨਾਂ ਦੀ ਜ਼ੁਬਾਨ ਤੇ ਕੋਈ ਪਤਾ ਨਹੀਂ ਹੁੰਦਾ। ਤੁਹਾਡੇ ਲਈ ਪੋਜ਼ਿਟਿਵ ਅਗਰ ਕੋਈ ਕੁਝ ਬੋਲ ਰਿਹਾ ਤਾਂ ਕਿਆ
ਨਹੀਂ, ਤੁਹਾਡੀ ਐਨਰਜੀ ਵੈਸੇ ਹੀ ਬਹੁਤ ਪੋਜ਼ੀਟਿਵ ਆ। ਤੁਸੀਂ, ਮੈਂ ਪਹਿਲਾਂ ਵੀ ਮੈਂ ਬੈਠਾ ਸੀਗਾ ਜਦ ਤੁਸੀਂ ਬੋਲਣਾ ਸ਼ੁਰੂ ਕੀਤਾ ਕੁਛ, ਯਾਨੀ ਕਿ ਇੱਕ ਅਜੀਬ ਜਿਹੀ, ਇੱਕ ਵੱਖਰੇ ਕਿਸਮ ਦੀ ਇੱਕ ਬਹੁਤ ਪੋਜ਼ੀਟਿਵ ਐਨਰਜੀ ਪੂਰੇ ਰੂਮ ਦੇ ਵਿੱਚ ਆ ਗਈ, ਹੈ ਨਾ। ਅਤੇ ਹੋ ਸਕਦਾ ਮਤਲਬ ਜਿੱਦਾਂ ਤੁਸੀਂ ਜਿਹੜੀ ਤਿਆਰੀ ਨਾਲ ਤੁਸੀਂ ਆਏ ਕਿ ਤੁਸੀਂ ਟੀਜ਼ਰ ਦੇ ਥੱਲੇ ਦੇ ਕਮੈਂਟ ਵੀ ਪੜ੍ਹ ਕੇ ਆਏ ਹੋ, ਹੈ ਨਾ, ਵਧੀਆ ਗੱਲ ਲੱਗਦੀ ਹੈ ਇਹ ਕਿ ਹਾਂ ਯਾਰ ਜੇ ਕੋਈ ਕੰਮ ਕਰਨ ਲੱਗੇ ਤਾਂ ਉਹਦੇ ਨਾਲ 100% ਇਨਸਾਫ ਹੋਣਾ ਚਾਹੀਦਾ। ਅਤੇ ਲੋਕਾਂ ਦੇ ਕਮੈਂਟਸ ਜਿਹੜੇ ਮੈਂ ਉਹ ਤੁਸੀਂ YouTube 'ਤੇ ਪੜ੍ਹੇ ਹੋਣੇ, ਹੈ ਨਾ, ਮੈਂ ਜੇ ਤੁਸੀਂ ਮੇਰੀ ਇੰਸਟਾਗ੍ਰਾਮ 'ਤੇ ਜਾਓਗੇ ਤਾਂ 500-600 ਕਮੈਂਟ ਆਲਮੋਸਟ ਉੱਥੇ ਆਇਆ ਹੋਇਆ ਮੈਂ ਇਸ ਰੀਲ ਦੇ ਟੀਜ਼ਰ 'ਤੇ, ਇਹਦੇ 'ਤੇ ਟੀਜ਼ਰ ਦੀ ਰੀਲ 'ਤੇ। ਅਤੇ ਉਹਦੇ ਵਿੱਚ ਉਹ 500-600 ਕਮੈਂਟ ਕੰਟੀਨਿਊਸਲੀ ਹੀ ਕਹਿ ਰਿਹਾ ਵੀ ਲਓ ਵੀ we are ready again to cry, we are waiting, ਠੀਕ ਹੈ, ਦਾ ਮੋਸਟ ਅਵੇਟਡ Song, ਭਾਜੀ ਜਲਦੀ ਕਰ ਦਿਓ, ਕਦੋਂ ਆਏਗਾ, ਕਦੋਂ ਆਏਗਾ, ਹਾਏ ਪਾਰਟ 2 ਆ ਗਿਆ, Finally ਆ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ।
Right. Correct. Literally they are waiting. Yeah.
ਮਤਲਬ ਕਿੱਦਾਂ ਦੀਆਂ ਲੋਕਾਂ ਦੇ ਜਜ਼ਬਾਤ ਕਿੰਨੇ, ਮਤਲਬ ਅੱਜ ਵੀ ਉਸੇ ਉਮੀਦ ਦੇ ਨਾਲ, ਉਸੇ ਆਸ ਦੇ ਨਾਲ ਲੋਕ ਬੈਠੇ ਵੇਟ ਕਰ ਰਹੇ ਆ ਨਾ। ਅਤੇ ਬਸ ਫਾਈਨਲੀ ਹੁਣ ਥੋੜ੍ਹੇ ਜਿਹੇ ਦਿਨ ਰਹਿ ਗਏ, 7 ਤਰੀਕ ਨੂੰ ਗਾਣਾ ਲੋਕਾਂ ਨੂੰ ਦੇ ਦੇਣਾ।
ਪੋਜ਼ਿਟਿਵ ਐਨਰਜੀਜ਼ ਦੀ ਗੱਲ ਕਰ ਰਹੇ ਸੀ ਆਪਾਂ, ਟੀਮ ਵਰਕ ਕਰਦੇ ਹੋ, ਹੈ ਨਾ? ਸੋ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਐਨਰਜੀਜ਼ ਤੁਹਾਡੇ ਇਰਦ ਗਿਰਦ ਹੁੰਦੀਆਂ ਨੇ?
ਅਸੀਂ ਮੈਂ ਬਿਲਕੁਲ ਬਿਲਕੁਲ ਬਹੁਤ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹਾਂ।
ਕਿਉਂਕਿ ਬਹੁਤ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਫੇਸ ਕਰਦੇ ਹੋ, ਰਾਈਟ?
ਹੁਣ ਬਹੁਤ ਇਸ ਚੀਜ਼ ਦੀ, ਮਤਲਬ ਇਸ ਚੀਜ਼ 'ਚ ਜ਼ੋਰ ਤਾਂ ਬਹੁਤ ਲੱਗਦਾ ਵੀ ਆ, ਹਾਲੇ ਵੀ ਕਈ ਵਾਰੀ ਫਸ ਜਾਈਦਾ ਕਿੱਦਾਂ ਕਿਸੇ ਕਿਸਮ ਦੀ ਕਈ ਵਾਰ ਨੈਗੇਟਿਵ ਐਨਰਜੀ 'ਚ, ਪਰ ਹੁਣ ਅਸੀਂ ਇੰਨੇ ਕੁ ਜੋਗੇ ਹੋ ਗਏ ਹਾਂ ਸਾਰੇ ਜਾਣੇ ਵੀ ਜਦੋਂ ਅਸੀਂ ਆਪਸ 'ਚ ਬਹਿੰਦੇ ਹਾਂ, ਫਿਰ ਅਸੀਂ ਜਿੱਦਾਂ ਦਾ ਮਰਜ਼ੀ ਮਾਹੌਲ ਹੋਵੇ ਉੱਥੇ, ਭਾਵੇਂ ਜਮਾਂ ਜੀਅ ਨਾ ਲੱਗਦਾ ਹੋਵੇ, ਅਸੀਂ ਆਪਸੀ ਗੱਲ ਕਰਕੇ ਜਾਂ ਉੱਥੇ ਉੱਦਾਂ ਦੀ ਕੋਈ ਚੀਜ਼ ਡਿਸਕਸ ਕਰਕੇ ਅਤੇ ਉਹਨੂੰ ਇੰਨਾ ਕੁ ਪੋਜ਼ੀਟਿਵ ਕਰ ਲੈਂਦੇ ਹਾਂ ਕਿ ਫਿਰ ਚੀਜ਼ ਬਣਦੀ ਹੈ। ਇਹ ਅਸੀਂ ਕੱਲ੍ਹ ਸ਼ਾਮੀ ਹੀ ਇੱਕ ਪ੍ਰੈਕਟਿਸ ਕਰਕੇ ਹਟੇ ਹਾਂ। ਅਸੀਂ ਦੁਪਹਿਰੇ 4 ਘੰਟੇ ਬੈਠੇ ਰਹੇ, ਜੀਅ ਨਹੀਂ ਸੀ ਲੱਗ ਰਿਹਾ ਕੰਮ ਕਰਨ ਨੂੰ, ਜਮਾਂ ਹੀ ਦਿਲ ਨਹੀਂ ਸੀ ਕਰ ਰਿਹਾ।
ਕੀ ਬਾਤ ਹੈ।
ਮੈਂ ਕਦੇ ਅੰਦਰ ਵੜ ਰਿਹਾ ਸੀ, ਕਦੇ ਬਾਹਰ ਨਿਕਲ ਰਿਹਾ ਸੀ, ਅੰਦਰ ਵੜ ਰਿਹਾ ਸੀ, ਬਾਹਰ ਨਿਕਲ ਰਿਹਾ ਸੀ। ਮੈਂ ਕਿਹਾ ਯਾਰ ਮਜ਼ਾ ਜਿਹਾ ਨਹੀਂ ਆ ਰਿਹਾ।
ਇਹਨਾਂ ਚੀਜ਼ਾਂ ਨੂੰ ਕਿਵੇਂ ਬੀਟ ਕਰ ਸਕਦੇ ਹਾਂ ਆਪਾਂ?
ਇਹਨਾਂ ਚੀਜ਼ਾਂ ਨੂੰ ਬੀਟ ਦੇਖੋ, ਆਹੀ ਆਹੀ ਰੌਲਾ ਹੈਗਾ, ਆਪਣੇ ਆਪ ਨੂੰ ਟਾਈਮ ਦਿਓ ਉਦੋਂ ਜਦੋਂ ਤੁਹਾਨੂੰ ਲੱਗਦਾ ਹੈਗਾ।
ਲੇਜ਼ੀਨੈਸ ਨੂੰ ਕਿਵੇਂ ਖਤਮ ਕਰ ਸਕਦੇ ਹਾਂ? ਹੂੰ ਹੂੰ
ਜਿੱਦਾਂ ਹੁਣ ਕੱਲ੍ਹ ਮੈਂ ਸੱਚੀ ਇਹ ਕੱਲ੍ਹ ਦੀ ਹੀ ਗੱਲ ਆ, ਹਾਲੇ ਕੱਲ੍ਹ ਦੀ ਹੀ ਗੱਲ ਆ, ਕੱਲ੍ਹ ਸਟੂਡੀਓ ਬੈਠੇ ਸੀਗੇ ਅਸੀਂ, ਟਰਬਨ ਬੀਟ ਸੀ, ਨਵਾਂ ਗਾਣਾ ਇੱਕ ਹੋਰ ਬਣਾਉਂਦੇ ਸੀ ਉੱਦਾਂ ਹੀ ਵੀ ਕੁਛ ਹੋਰ ਬਣਾ ਲਈਏ, ਕ੍ਰੀਏਟ ਕਰੀਏ, ਤਾਂ ਚੱਲ ਆ ਗਏ। ਤਾਂ ਹੁਣ ਅਸੀਂ ਹੁਣ ਇਹਦਾ ਪ੍ਰਮੋਸ਼ਨਲ ਸੈਕਸ਼ਨ 'ਤੇ ਚੱਲ ਗਿਆ ਹੈ ਨਾ, ਅਤੇ ਅਗਾਂਹ ਫਿਰ ਐਗਜ਼ੀਕਿਊਟ ਹੋਣਾ, ਗੱਲ ਖਤਮ।
ਰਾਈਟ।
ਅਤੇ ਅਸੀਂ ਇਹ ਤੋਂ ਬਾਅਦ ਕੀ ਕਰਨਾ, ਬੈਕਅਪ ਤਾਂ ਬੰਦੇ ਨੇ ਆਪਦਾ ਬਣਾਉਣਾ ਹੈ ਨਾ। ਅਸੀਂ ਗਾਣੇ ਬਣਾਉਣ ਬੈਠੇ ਸੀ, ਹੁਣ ਕੱਲ੍ਹ ਅਸੀਂ ਬੈਠੇ ਸਟੂਡੀਓ ਸ਼ਿਫਟ ਕੀਤਾ ਇਹਨਾਂ ਨੇ, ਸ਼ਿਫਟ ਕੀਤਾ, ਹੁਣ ਪੁਰਾਣਾ ਸਟੂਡੀਓ ਪੱਟ ਕੇ ਨਵੀਂ ਥਾਂ ਲਾਇਆ, ਡਾਇਰੈਕਸ਼ਨ ਚੇਂਜ ਹੋ ਗਈ, ਰੂਮ ਸਪੇਸ ਥੋੜ੍ਹਾ ਜਿਹਾ ਛੋਟਾ ਪਹਿਲਾਂ ਨਾਲੋਂ। ਅਤੇ ਮੈਂ ਇੱਦਾਂ ਮੈਂ ਵੜਿਆ, ਮੈਂ ਕਿਹਾ ਯਾਰ ਵੀ ਜੀਅ ਜਿਹਾ ਨਹੀਂ ਲੱਗ ਰਿਹਾ, ਪਤਾ ਨਹੀਂ ਕਿਉਂ ਅਜੀਬ ਜਿਹਾ ਲੱਗ ਰਿਹਾ ਸੀ ਹੈ ਨਾ। ਕਦੇ ਮੈਨੂੰ ਲੱਗੇ ਮੈਨੂੰ ਭੁੱਖ ਲੱਗੀ ਹੈ, ਕਦੇ ਮੈਨੂੰ ਲੱਗੇ ਯਾਰ ਚਾਹ ਪੀਂਦੇ ਹਾਂ, ਫਿਰ ਮੈਨੂੰ ਲੱਗੇ ਯਾਰ ਮੇਰਾ ਤਾਂ ਗਲਾ ਖਰਾਬ ਹੈ, ਯਾਰ ਕੀ ਕਰਨਾ ਹੈ, ਜਦੋਂ ਮਨ ਨਾ ਹੋਵੇ ਬਹਾਨੇ ਇੱਦਾਂ ਦੇ ਬਹਾਨੇ 36 ਬੰਦਾ ਮਾਰਦਾ।
<laughs> ਜਦੋਂ ਮਨ ਨਾ ਹੋਵੇ। ਰਾਈਟ।
ਮੈਂ ਆਰਾਮ ਨਾਲ ਚਾਹ ਵੀ ਪੀਤੀ, 3 ਰੋਟੀਆਂ ਖਾਧੀਆਂ, ਠੀਕ ਹੈ। ਮਾਤਾ ਚਲੋ ਰਾਜੇ ਦੇ ਮੰਮੀ ਬਹੁਤ ਅੱਛੇ ਕੁੱਕ ਨੇ ਹੈ ਨਾ, ਮੈਂ ਕਿਹਾ ਮਾਤਾ ਨੂੰ ਕਿਹਾ ਰੋਟੀ ਖਵਾ ਫਿਰ ਦੇਖਦੇ ਹਾਂ। ਚਲੋ ਫਿਰ ਕਰਦੇ ਕਰਦੇ ਫਿਰ ਅਸੀਂ ਆਪਣਾ ਹੀ ਸਬਜੈਕਟ ਛੇੜ ਲਿਆ ਜਿਹੜਾ ਕਿ ਇੱਦਾਂ ਹਾਲੇ ਡਿਸਕਸ ਨਹੀਂ ਹੋਣਾ, ਅਤੇ ਅਸੀਂ ਉਸ 'ਤੇ ਗੱਲਾਂ ਕਰਨ ਲੱਗ ਪਏ, ਥੋੜ੍ਹਾ ਜਿਹਾ ਰੱਬ ਦੀਆਂ ਗੱਲਾਂ ਕਰਨ ਲੱਗ ਪਏ ਹੈ ਨਾ। ਉਹ ਅਸੀਂ ਮੈਨੂੰ ਲੱਗਦਾ ਵੀ 2-2.5 ਘੰਟੇ ਫਿਰ ਅਸੀਂ ਉਹਨੂੰ ਹੀ ਫੜ ਕੇ ਰੱਖਿਆ, ਅਤੇ ਉਦੋਂ ਬਾਅਦ ਜਿਹੜੀ ਐਨਰਜੀ ਸਾਡੇ ਸਾਰਿਆਂ ਕੋਲ ਆਈ, ਫਿਰ ਅਸੀਂ ਫਟਾਫਟ ਗਾਣਾ ਬਣਾ ਲਿਆ।
ਕੀ ਬਾਤ।
ਇੱਦਾਂ ਹੁੰਦਾ ਕਈ ਵਾਰੀ।
That's good, that's good. ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ, ਕੋਈ ਇੱਕ ਬੰਦਾ ਵੀ ਤੁਹਾਨੂੰ ਹੈ ਨਾ ਪੁਸ਼ ਕਰਦੇ ਤੇ ਕੰਮ ਹੋ ਜਾਂਦਾ, ਰਾਈਟ?
ਬਸ ਬਸ ਬਸ।
ਸੋ ਜਦੋਂ ਪਹਿਲਾ ਗਾਣਾ ਆਇਆ ਸੀਗਾ, ਉਦੋਂ ਪ੍ਰਮੋਸ਼ਨਸ ਹੋਈਆਂ ਸੀ?
ਉਦੋਂ ਹੋਈਆਂ ਸੀ ਥੋੜ੍ਹੀਆਂ ਬਹੁਤ, ਯਾਨੀ ਕਿ ਇੰਨੀਆਂ ਨਹੀਂ ਸੀਗੀਆਂ ਜਿੱਦਾਂ ਹੁਣ ਤਾਂ ਚਲੋ ਹੈ ਨਾ ਸੋਰਸਿਸ ਵੀ ਵੱਧ ਗਏ। ਨੰਬਰ 2 ਇਹ ਵੀ ਉਦੋਂ ਸਾਨੂੰ ਕੋਈ ਜਾਣਦਾ ਹੀ ਨਹੀਂ ਸੀ। ਉਦੋਂ ਤਾਂ ਮੈਂ ਇੱਕ ਨਵਾਂ ਸਿੰਗਰ ਸੀਗਾ ਵੀ ਹਾਂ ਯਾਰ ਅੱਛਾ ਕੋਈ ਹੈਗਾ ਮੁੰਡਾ, ਉਹਦਾ ਗਾਣਾ ਆਉਣਾ, ਅਤੇ ਗਾਣਾ ਆ ਕੇ ਹੋਣਾ ਕੀ, ਗਾਣੇ ਦਾ ਕਿਸੇ ਨੂੰ ਪਤਾ ਥੋੜ੍ਹੀ ਸੀ। ਅਤੇ ਅੱਜ ਤਾਂ ਚਲੋ ਤੁਸੀਂ ਸਾਰੇ ਸਾਡੇ ਪਿਆਰੇ ਜਿਹੇ ਸੱਦੇ 'ਤੇ ਇਸ ਗੱਲ ਕਰਕੇ ਆਏ ਕਿ ਯਾਰ ਅੱਛਾ ਫਲਾਨਾ ਬੰਦਾ, ਆਪਾਂ ਯਾਰ ਕਰਾਂਗੇ ਹੈ ਨਾ।
Correct.
ਸੋ ਇਸ ਕਰਕੇ ਇਸ ਲੈਵਲ ਦੀਆਂ ਤਾਂ ਨਹੀਂ ਸੀਗੀਆਂ, ਸੀਗੀਆਂ ਜ਼ਰੂਰ, ਬਹੁਤ ਮਾਈਨਰ ਜਿਹਾ ਸਿਸਟਮ ਸੀਗਾ। ਉਹ ਕੰਟੈਂਟ ਹੀ ਇੰਨਾ ਅੱਛਾ ਸੀਗਾ ਕਿ ਉਹਨੇ ਚੱਲਣਾ ਹੀ ਚੱਲਣਾ ਸੀ। ਸਾਨੂੰ ਵੀ ਆਈਡੀਆ ਨਹੀਂ ਸੀ ਵੀ ਇਹਨੇ ਇੰਨਾ ਜ਼ਿਆਦਾ ਚੱਲਣਾ। ਹੁਣ ਸਿਮਿਲਰਲੀ ਅਸੀਂ ਫੇਰ ਇੱਕ ਕੰਟੈਂਟ ਬਣਾ ਕੇ ਲੈ ਕੇ ਆਏ ਹਾਂ, ਜਿਹਨੂੰ ਉਹਦਾ ਹੀ ਨਾਮ ਦੇ ਕੇ ਲੈ ਕੇ ਆਂਦਾ ਵੀ ਉਹਦਾ ਅਗਲਾ ਪਾਰਟ ਹੈ, ਅਤੇ let us ਸੀ ਵੀ ਹੁਣ ਇਹਦਾ ਕੀ ਹੁੰਦਾ।
ਬਿਲਕੁਲ, ਇੰਡਸਟਰੀ ਨੂੰ ਬਹੁਤ ਲੋੜ ਆ ਕੰਟੈਂਟ ਦੀ, ਬਹੁਤ ਚੱਲ ਹੀ ਕੰਟੈਂਟ ਰਿਹਾ। ਤੁਸੀਂ ਅਗਰ ਮੂਵੀਜ਼ ਦੀ ਗੱਲ ਕਰ ਲਓ, ਤੁਸੀਂ ਗਾਣਿਆਂ ਦੀ ਗੱਲ ਕਰ ਲਓ, ਜਿਹੜੇ ਵੀ ਆਪਣੇ ਗਾਣੇ ਚੱਲੇ ਨੇ ਕੰਟੈਂਟ ਬੇਸਡ ਹੀ ਗਾਣੇ ਚੱਲੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗਾਣਾ ਤੁਹਾਡਾ ਹੈ, ਰਾਈਟ? ਤੇ ਸੋਸ਼ਲ ਮੀਡੀਆ ਕੀ ਹੈ ਤੁਹਾਡੇ ਲਈ? ਕਿਉਂਕਿ ਜਿਵੇਂ ਤੁਸੀਂ ਸ਼ੁਰੂ ਕੀਤਾ ਸੀਗਾ ਉਦੋਂ ਸੋਸ਼ਲ ਮੀਡੀਆ ਤਾਂ I think ਬਹੁਤ ਘੱਟ ਕਰੇਜ਼ ਸੀਗਾ। ਅੱਜ ਕੱਲ੍ਹ ਰੀਲਸ ਦਾ ਬਹੁਤ ਟ੍ਰੈਂਡ ਹੈ, ਰੀਲਸ 'ਤੇ ਚੀਜ਼ਾਂ ਵਾਇਰਲ ਹੁੰਦੀਆਂ ਨੇ, ਇੱਕ ਲਾਈਨ ਵੀ ਵਾਇਰਲ ਹੋ ਗਈ ਤੇ YouTube 'ਤੇ ਗਾਣਾ ਮਤਲਬ ਹਿੱਟ ਹੈ। ਸੋ ਤੁਹਾਡੇ ਲਈ ਸੋਸ਼ਲ ਮੀਡੀਆ ਕੀ ਹੈ?
ਮੇਰੇ ਲਈ ਇਹ ਬਲੇਸਿੰਗ ਹੈ, ਵਧੀਆ ਗੱਲ ਹੈ ਨਾ, ਸੌਖਾ ਨਾ, ਇਹ ਬਹੁਤ ਈਜ਼ੀ ਹੋ ਗਿਆ। ਕਿਸੇ ਦੇ ਮੂੰਹ ਵੱਲ ਦੇਖਣ ਦੀ ਲੋੜ ਨਹੀਂ ਤੁਹਾਨੂੰ। ਤੁਹਾਡੇ ਫੋਨ 'ਚ ਵੀ ਉਹੀ ਪਲੈਟਫਾਰਮ ਹੈ ਜਿਹੜਾ ਦਿਲਜੀਤ ਦੋਸਾਂਝ ਦੇ ਫੋਨ 'ਚ ਹੈ।
ਕੀ ਬਾਤ ਹੈ, ਕੀ ਬਾਤ।
ਪੰਜਾਬੀ ਦੀ ਗੱਲ ਕਰਦੇ ਹਾਂ ਜੇ ਆਪਾਂ ਵੀ ਵੱਡਾ ਬੰਦਾ ਜਿਹੜਾ ਸਤਿੰਦਰ ਸਰਤਾਜ ਦੇ ਫੋਨ 'ਚ ਹੈ, ਠੀਕ ਹੈ, ਜਿਹੜਾ ਐਮੀ ਵਿਰਕ ਦੇ ਫੋਨ 'ਚ ਹੈ, ਜਿਹੜਾ ਅਮਰਿੰਦਰ ਗਿੱਲ ਬਾਈ ਦੇ ਫੋਨ 'ਚ ਹੈ, ਉਹੀ ਇੰਸਟਾਗ੍ਰਾਮ ਮੈਂ ਵੀ ਚਲਾ ਰਿਹਾ। ਤਾਂ ਮੇਰੇ ਕੋਲ ਵੀ ਉਨਾ ਐਕਸਪੋਜ਼ਰ ਹੈ ਜਿੰਨਾ ਉਹਨਾਂ ਕੋਲ। ਹਾਂ, ਉਹਨਾਂ ਦੇ ਫਾਲੋਅਰ ਜ਼ਿਆਦਾ ਨੇ, ਮੇਰੇ ਵਾਲੇ ਅੱਜ ਘੱਟ, ਕੱਲ੍ਹ ਨੂੰ ਵੱਧ ਜਾਣਗੇ। ਜੇ ਮੈਂ ਚੰਗਾ ਕੰਟੈਂਟ ਦਊਂਗਾ ਤਾਂ ਆਪੇ ਲੋਕ ਇੱਧਰ ਨੂੰ ਵੀ ਫੋਲੋ ਕਰਨਗੇ, ਯਾਰ ਆਹ ਬੰਦੇ ਦੇ ਗਾਣੇ ਬਹੁਤ ਘੈਂਟ ਹੁੰਦੇ, ਇਹਨੂੰ ਫੋਲੋ ਕਰਦੇ ਆ। ਇਹੀ ਹੈ। ਤਾਂ ਮੈਨੂੰ ਲੱਗਦਾ ਹੈਗਾ ਵੀ ਹੁਣ ਤੁਹਾਨੂੰ ਕਿਸੇ ਹੋਰ ਬੰਦੇ ਦਾ ਮੁਹਤਾਜ ਨਹੀਂ ਹੋਣਾ ਪੈਂਦਾ ਵੀ ਭਾਅ ਜੀ ਮੇਰੇ ਗਾਣੇ 'ਤੇ ਐਡ ਲਾ ਦਿਓ, ਮੇਰਾ ਗਾਣਾ TV 'ਤੇ ਚਲਵਾ ਦਿਓ, ਮੇਰਾ ਗਾਣਾ ਇੱਦਾਂ ਕਰ ਦਿਓ, ਮੇਰਾ ਉੱਦਾਂ ਕਰ। ਪਹਿਲਾਂ ਬਹੁਤ ਮਿੰਨਤਾਂ ਕੱਢਣੀਆਂ ਪੈਂਦੀਆਂ ਸੀ ਸੱਚੀ। ਮੈਂ ਬਹੁਤ ਚੈਨਲ ਵਾਲਿਆਂ ਨੂੰ ਮੈਂ ਵੀ ਫੋਨ ਕਰਦਾ ਰਿਹਾ, ਭਾਅ ਜੀ ਯਾਰ ਆਪਣਾ ਗਾਣਾ ਭੇਜਿਆ, ਅੱਧਿਆਂ ਨੇ ਚਲਾ ਦਿੱਤਾ, ਅੱਧਿਆਂ ਨੇ ਨਹੀਂ ਚਲਾਇਆ, ਕਿਉਂਕਿ ਹਰੇਕ ਦਾ ਆਪਣਾ ਆਪਣਾ ਸਿਸਟਮ ਹੈ। ਕਮਰਸ਼ੀਅਲ ਵੀ ਅਗਲੇ ਦਾ ਹੁੰਦਾ ਵੀ ਹਾਂਜੀ ਤੁਸੀਂ ਪੈਕੇਜ ਲੈ ਲਓ ਭਾਅ ਜੀ, ਇੱਦਾਂ ਕਰ ਲਓ ਭਾਅ ਜੀ, ਉੱਦਾਂ ਕਰ ਲਓ, ਠੀਕ ਹੈ ਗੱਲ। ਬਟ ਹੁਣ ਜਿਹੜਾ ਹੈਗਾ ਜਦੋਂ ਦਾ ਆਹ ਇੰਸਟਾਗ੍ਰਾਮ ਰੀਲਸ ਨੇ ਕਮਾਂਡ ਫੜੀ ਹੈ ਨਾ ਪੂਰੇ ਤਰੀਕੇ ਨਾਲ ਹੀ ਸਾਰੇ ਸੋਸ਼ਲ ਮੀਡੀਆ ਦੀ, ਤਾਂ ਮੈਨੂੰ ਲੱਗਦਾ ਹੈਗਾ ਬਈ ਬਹੁਤ ਸੌਖਾ ਹੋ ਗਿਆ ਕੰਮ। ਹੁਣ ਤਾਂ ਮੈਂ ਸਗੋਂ ਕਹਿੰਦਾ, ਕਈ ਵਾਰੀ ਮੈਨੂੰ ਕੋਈ ਲੋਕ ਕਹਿਣਗੇ ਭਾਅ ਜੀ ਗਾਣਾ ਰਿਲੀਜ਼ ਕਰਾਉਣਾ ਸੀ, ਮੈਂ ਵੀ ਗਾਉਣਾ, ਮੇਰੀ ਹੈਲਪ ਕਰ ਦਿਓ। ਮੈਂ ਕਿਹਾ ਵੀ ਮੈਂ ਕੀ ਤੇਰੀ ਹੈਲਪ, ਮੈਂ ਤਾਂ ਆਪ ਹੈਲਪ ਭਾਲਦਾ ਫਿਰਦਾ, ਹੈ ਨਾ।
ਰਾਈਟ ਰਾਈਟ ਰਾਈਟ।
ਹੁਣ ਗੱਲ ਇਸ ਗੱਲ ਦੀ ਹੈ ਵੀ ਤੁਹਾਡੇ ਕੋਲੇ ਰੱਬ ਨੇ ਤੁਹਾਨੂੰ ਸਾਰਾ ਕੁਝ ਸਿਸਟਮ ਬਣਾ ਕੇ ਦੇ ਦਿੱਤਾ, ਰੋਟੀ ਤੁਹਾਡੇ ਮੂਹਰੇ ਪਈ ਤੇ ਹੱਥ ਨਾਲ ਤੋੜ ਕੇ ਤਾਂ ਖਾਣੀ ਪੈਣੀ ਨਾ।
ਆਪਣੀ ਮਦਦ ਖੁਦ ਕਰੋ, ਫਿਰ ਹੀ ਭਗਵਾਨ ਕਰਦਾ, ਰਾਈਟ? ਖਾ ਸਕਦੇ, ਰਾਈਟ।
ਅਤੇ ਇਸ ਕਰਕੇ ਸੋਸ਼ਲ ਮੀਡੀਆ ਤੁਹਾਡੇ ਕੋਲ ਆ, ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ, ਹੋਰ ਕਿੰਨੇ ਪਲੈਟਫਾਰਮ ਨੇ, ਪਾਓ ਅਤੇ ਚੰਗਾ ਹੋਊਗਾ ਤਾਂ ਆਪੇ ਚੱਲ ਜਾਊਗਾ।
ਕੀ ਬਾਤ ਹੈ। ਸੋ ਪੇਸ਼ੈਂਸ ਹੈਗੇ ਨੇ ਤੁਹਾਡੇ 'ਚ, ਜਿੰਨਾ ਕੁ ਮੈਂ ਆਬਜ਼ਰਵ ਕੀਤਾ, I might be wrong, I might be right, ਮੈਨੂੰ ਲੱਗਦਾ ਕਿ ਤੁਸੀਂ ਬਹੁਤ ਪੇਸ਼ੈਂਸ ਵਾਲੇ ਹੋ, ਕਿਉਂਕਿ ਅੱਜ ਕੱਲ੍ਹ ਜਿਵੇਂ ਯੰਗਸਟਰਸ ਦੇ ਵਿੱਚ ਪੇਸ਼ੈਂਸ ਖਤਮ ਹੈ, ਰਾਈਟ? ਕੋਈ ਵੀ ਕੰਮ ਕਰਨਾ ਹੈ ਮਤਲਬ ਬਸ ਇੰਸਟੈਂਟਲੀ ਹੋ ਜਾਏ, ਵੀ ਬਸ ਆਪਾਂ ਨੂੰ ਰਿਸਪੌਂਸ ਮਿਲਣਾ ਚਾਹੀਦਾ, ਫਿਰ ਚਾਹੇ ਕੁਝ ਬੰਦਾ ਖਾ ਰਿਹਾ ਹੈ ਜਾਂ ਕੋਈ ਕੰਮ ਕਰ ਰਿਹਾ। ਸੌਰੀ, ਤੁਸੀਂ ਮੈਨੂੰ ਇਹ ਨਾ ਸਮਝੋ ਕਿ ਮੈਂ ਕਿਉਂ ਨੋਟ ਕਰ ਰਹੀ ਸੀ, ਪਰ ਮੈਨੂੰ ਆਬਜ਼ਰਵੇਸ਼ਨ ਕਰਨੀ ਵਧੀਆ ਲੱਗਦੀ, ਰਾਈਟ? ਤੁਸੀਂ ਖਾ ਰਹੇ ਸੀਗੇ, you are like ਬਹੁਤ ਸਲੋ ਸਲੋ ਖਾ ਰਹੇ ਹੋ ਔਰ ਕੋਈ ਕਾਹਲੀ ਨਹੀਂ ਹੈ, ਕੋਈ ਭੱਜ ਨਹੀਂ ਹੈ, ਨਹੀਂ ਤੇ ਸਾਨੂੰ
ਮੇਰਾ ਦੰਦ ਦੁਖਦਾ, ਮੈਂ ਤਾਂ ਹੌਲੀ ਕਰਨਾ।
ਨਹੀਂ, ਮੈਂ ਵੈਸੇ ਹੀ ਥੋੜ੍ਹਾ ਸਲੋ ਖਾਂਦਾ। ਮੈਨੂੰ ਐਂ ਲੱਗਦਾ ਹੈਗਾ ਵੀ ਯਾਰ ਆਰਾਮ ਨਾਲ ਖਾਓ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਵੀ, ਤੁਸੀਂ ਬੈਠੇ ਸੀਗੇ ਸਾਰੇ, ਮੈਂ ਕਿਹਾ ਦੋਸਤੋ 5 ਮਿੰਟ ਹੋਰ।
ਅੱਛਾ, ਇੱਕ ਐਟੀਕੇਟਸ ਮੇਨਟੇਨ ਕੀਤੇ ਹੋਏ ਤੁਸੀਂ, ਰਾਈਟ?
ਜੀ, ਜ਼ਰੂਰ।
ਵੈਸੇ ਓਕੇ, ਵੈਸੇ ਪੇਸ਼ੈਂਸ ਕਿੰਨੇ ਨੇ ਤੁਹਾਡੇ 'ਚ?
ਇਹ ਤਾਂ ਹੁਣ ਉਹ ਬਹੁਤ ਨੇ, ਮੈਂ ਜ਼ਰੂਰਤ ਤੋਂ ਜ਼ਿਆਦਾ।
ਮੈਨੂੰ ਲੱਗਦਾ ਬਹੁਤ ਹੈ, ਕਿਉਂਕਿ ਅਗਰ ਇਹ ਕਰਨਾ ਹੁੰਦਾ ਤਾਂ ਤੁਸੀਂ ਮੈਨੂੰ ਲੱਗਦਾ ਦੂਜੇ ਸਾਲ 'ਚ ਹੀ ਕਰ ਦਿੰਦੇ ਜਾਂ 6 ਮਹੀਨੇ ਬਾਅਦ ਕਰ ਦਿੰਦੇ।
ਹਾਂ, ਮਤਲਬ ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਮੈਨੂੰ ਬਹੁਤ ਆਫਰ ਆਏ, ਭਾਜੀ ਪਾਰਟ 2 ਕਰਦੇ ਆ, ਸਾਡੇ ਨਾਲ ਕਰੋ ਭਾਜੀ, ਚੰਗੇ ਚੰਗੇ ਲੇਬਲਾਂ ਦੇ ਵਿੱਚ। ਮੇਰਾ ਹੁਣ ਤੱਕ ਡਿਸੀਜਨ ਇਹ ਸੀ ਕਿ ਨਹੀਂ ਕਰਨਾ ਯਾਰ ਭਾਜੀ, ਮੈਂ ਕਰਨਾ ਹੀ ਨਹੀਂ। ਤੁਸੀਂ ਕਰਨਾ ਤਾਂ ਬਹੁਤ ਵੱਡੇ ਵੱਡੇ ਰਾਈਟਰਾਂ ਨੇ ਵੀ ਜਿਨ੍ਹਾਂ ਨੇ ਆਪਣੇ ਲੇਬਲ, ਆਪਣੇ ਚੈਨਲ ਲਾਏ ਹੋਏ ਆ ਨਾ, ਮੈਨੂੰ ਕਹਿੰਦੇ ਬਾਈ ਆਪਾਂ ਉਹਦਾ ਕਰਦੇ ਹਾਂ, ਆਪਾਂ ਉਹਦਾ ਫਲਾਨਾ ਵਰਜਨ, ਹਿੰਦੀ ਵਰਜਨ ਕਰ ਲੈਂਦੇ। ਮੈਂ ਕਿਹਾ ਵੀਰੇ ਤੁਸੀਂ ਇੰਨਾ ਸੋਹਣਾ ਲਿਖਦੇ ਹੋ, ਤੁਸੀਂ ਮੇਰੇ ਨਾਲ ਗਾਣਾ ਹੀ ਕਰਨਾ, ਤੁਸੀਂ ਆਪਣਾ ਲਿਖਿਆ ਕੇ ਗਾਣਾ ਦਿਓ, ਆਪਾਂ ਕਰਦੇ ਹਾਂ। ਫਿਰ ਗੱਲ ਹੀ ਨਹੀਂ ਹੋਈ, ਹੈ ਨਾ। ਤਾਂ ਉਹ ਇੱਦਾਂ ਆ, ਮਤਲਬ ਮੈਨੂੰ ਐਂ ਲੱਗਦਾ ਸੀਗਾ ਵੀ ਨਹੀਂ ਯਾਰ ਵੀ ਕਿਉਂਕਿ ਇਹ ਇੱਕ ਪੌੜੀ ਹੈ, ਇਹਨੂੰ ਪੌੜੀ ਬਣਾ ਕੇ ਕੋਈ ਵੀ ਚੜ੍ਹਨ ਦੀ ਕੋਸ਼ਿਸ਼ ਕਰੂਗਾ, ਆਪਾਂ ਨਹੀਂ ਉਹ ਬਣਨਾ, ਸਿੱਧਾ ਜਿਹਾ ਹਿਸਾਬ ਆ, ਹੈ ਨਾ। ਅਤੇ ਮੋਰ ਓਵਰ ਮੈਂ ਆਪ ਹੀ ਕੋਨਫੀਡੈਂਟ ਨਹੀਂ ਸੀਗਾ ਕਿ ਵੀ ਮੈਂ ਪਾਰਟ 2 'ਚ ਇਨਸਾਫ ਕਰ ਪਾਊਂਗਾ, ਕੀ ਆਪਾਂ ਨੂੰ ਲੱਗਦਾ ਵੀ ਆਪਾਂ ਕੋਈ ਉਦੋਂ ਵੱਡੀ ਚੀਜ਼ ਬਣਾ ਲਾਂਗੇ। ਹੁਣ ਵੀ ਅਸੀਂ ਇਹ ਬਣਾ ਤਾਂ ਲਈ, ਸਾਨੂੰ ਪਤਾ ਵੀ ਸਾਡੇ ਨਾਲ ਚੱਲ ਕੀ ਰਿਹਾ, ਵੀ ਯਾਰ ਜਿੰਨੀ ਦੇਰ ਇਹ ਸਾਹਮਣੇ ਨਹੀਂ ਨਾ ਆਉਂਦੀ, ਜਿੰਨੀ ਦੇਰ ਇਹ ਹਿੱਟ ਨਹੀਂ ਨਾ ਹੋ ਜਾਂਦਾ, ਉਨੀ ਦੇਰ ਐਂ ਆ ਵੀ ਰੱਬਾ ਤੂੰ ਵੀ ਇੱਜ਼ਤ ਰੱਖ ਲਈ ਵੀ ਮੈਂ ਤਾਂ ਹੁਣ ਪੰਗਾ ਲੈ ਬੈਠਾ, ਕਿਉਂਕਿ ਮੈਂ ਪਹਿਲਾਂ ਵੀ ਇਸ ਗੱਲ 'ਤੇ ਅੜਿਆ ਸੀ ਮੈਂ ਨਹੀਂ ਕਰਨਾ, ਹੁਣ ਕਰ ਦਿੱਤਾ, ਹੁਣ ਦੇਖਦੇ ਹਾਂ।
ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਬਹੁਤ ਕੁਝ ਚੱਲ ਰਿਹਾ, ਬਹੁਤ ਕੁਝ ਫਲॉਪ ਵੀ ਹੋ ਰਿਹਾ। You never ਨੋ ਕਿਸਮਤ ਕਿੱਥੇ ਹੈ ਨਾ ਸਾਥ ਦੇ ਜੇ। ਪਹਿਲਾਂ ਵੀ ਇਹੀ ਗਾਣਾ ਹੈ ਪਹਿਲਾਂ ਜਿਹੜਾ ਚੱਲਿਆ ਤੇ ਜਿਹਦੇ ਕਰਕੇ ਅਸੀਂ ਤੁਹਾਡੇ ਕੋਲ ਬੈਠੇ ਹਾਂ ਇੱਥੇ, ਰਾਈਟ?
ਜੀ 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 ਜੀ
ਤੇ ਹਰ ਕੋਈ ਤੁਹਾਨੂੰ ਪਿਆਰ ਕਰਦਾ। ਆਰਟਿਸਟ ਬਹੁਤ ਇਮੋਸ਼ਨਲ ਹੁੰਦੇ ਨੇ, ਹੈ ਨਾ ਰਣਬੀਰ? ਸੋ ਤੁਸੀਂ ਵੀ ਇਮੋਸ਼ਨਲ ਹੋਵੋਗੇ ਡੈਫੀਨਿਟਲੀ। ਕਿ ਕਿਸ ਤਰ੍ਹਾਂ ਦੇ ਇਮੋਸ਼ਨਸ ਤੁਹਾਨੂੰ ਲਾਈਕ ਜਲਦੀ ਤੁਸੀਂ ਫੀਲ ਕਰਦੇ ਹੋ ਚੀਜ਼ਾਂ ਨੂੰ? ਕਿਹੜੀਆਂ ਚੀਜ਼ਾਂ ਤੁਹਾਨੂੰ ਜਲਦੀ ਕਲਿੱਕ ਕਰਦੀਆਂ ਨੇ? ਕਿਉਂਕਿ ਇੱਕ ਰਾਈਟਰ ਤਾਂ ਅਸੀਂ ਸੁਣਿਆ ਹੈ ਨਾ ਵੀ ਲਿਖਦੇ ਲਿਖਦੇ ਆਪਣੇ ਥਾਟਸ ਦੇ ਵਿੱਚ ਡੁੱਬ ਜਾਂਦਾ ਹੈ, ਇਮੋਸ਼ਨਸ ਵੀ ਆਉਂਦੇ ਨੇ। ਕਲਾਕਾਰ ਗਾਉਂਦਾ ਗਾਉਂਦਾ ਸਟੇਜ 'ਤੇ ਇਮੋਸ਼ਨਲ ਵੀ ਹੁੰਦਾ ਹੈ, ਡੱਬ ਕਰਦਾ ਇਮੋਸ਼ਨਲ ਵੀ ਹੁੰਦਾ ਹੈ, ਜਦੋਂ ਲਾਈਨਸ ਕਨੈਕਟ ਕਰਦਾ ਆਪਣੇ ਨਾਲ। ਸੋ ਤੁਹਾਡੇ ਨਾਲ ਕਨੈਕਸ਼ਨ ਕਿੱਦਾਂ ਦਾ ਇਮੋਸ਼ਨਸ ਦਾ?
ਗਾਣਾ ਤਾਂ ਸੱਚੀ ਕਿਉਂਕਿ ਮੈਂ ਇੱਦਾਂ ਦਾ ਹੈਗਾ ਵੀ ਮੈਂ ਸੋਚਦਾ ਹੁੰਦਾ ਵੀ ਜਿਹੜੀ ਵੀ ਕੋਈ ਗੱਲ ਆ ਉਹਨੂੰ ਇਨਸਾਫ ਨਾਲ ਕਿਹਾ ਜਾਵੇ ਵੀ ਇਹਦਾ ਕੀ ਮਤਲਬ ਹੈਗਾ, ਇਹ ਕਿਸ ਤਰੀਕੇ ਨਾਲ ਕਹੀ ਜਾ ਸਕਦੀ ਹੈ, best ਕਿੱਦਾਂ ਇਹ ਜ਼ਿਆਦਾ ਸਾਹਮਣੇ ਵਾਲਿਆਂ ਨੂੰ ਵੀ ਕਨੈਕਟ ਕਰੂ। ਅਤੇ ਜਦੋਂ ਤੁਸੀਂ ਆਪ ਉਹਨੂੰ ਆਪਦੇ 'ਚ ਰਚਾ ਕੇ ਪਹਿਲਾਂ ਆਪਣੇ 'ਤੇ proper feel ਕਰਕੇ ਉਹਨੂੰ ਜਦੋਂ ਤੁਸੀਂ ਗਾਉਣ ਦੀ ਕੋਸ਼ਿਸ਼ ਕਰਦੇ ਹੋ, ਓਬਵੀਅਸ ਹੀ ਗੱਲ ਆ ਉਹ ਤੁਹਾਨੂੰ ਟੱਚ ਤਾਂ ਕਰਦੀ ਹੈ, ਕਿਉਂਕਿ ਕਲਾਕਾਰ ਪਹਿਲਾਂ ਹੈ ਨਾ, ਹਾਂ ਵੀ ਯਾਰ ਕੀ ਇਹ ਲੱਗਦਾ ਜਿਹੜੀ ਚੀਜ਼ ਗਾ ਕੇ ਤੁਹਾਨੂੰ ਆਪ ਨੂੰ ਮਜ਼ਾ ਆਵੇ ਨਾ, ਸਾਹਮਣੇ ਵਾਲਾ ਤਾਂ ਸਮਝ ਲਓ ਵੀ ਗਿਆ, ਬਸ ਸਿੱਧਾ ਹੀ ਹਿਸਾਬ।
ਐਕਸਪੈਰੀਮੈਂਟ ਪਹਿਲਾਂ ਖੁਦ ਤੇ ਕਰਨਾ, ਫਿਰ ਡਿਲੀਵਰ ਕਰਨੀ ਚੀਜ਼। That's good. ਕੀ ਬਾਤ ਹੈ। ਸੋ ਕੁਝ ਆਰਟਿਸਟਾਂ ਦੇ ਬਾਰੇ ਅਸੀਂ ਗੱਲ ਕਰਾਂਗੇ, ਉਹਨਾਂ ਦੇ ਇੱਕ ਇੱਕ ਵਰਡ ਤੇ ਤੁਸੀਂ just reactions, nothing much, just reactions.
ਛੱਡੋ ਪਰੇ,
ਪਹਿਲਾ ਰਣਵੀਰ।
ਉਹ ਨਿਕੰਮਾ ਬੰਦਾ।
ਯਾਰ, you are talented enough, ਐਵੇਂ ਕਿਵੇਂ ਕਹਿ ਸਕਦੇ ਹੋ?
ਨਹੀਂ ਨਹੀਂ, ਮੈਂ ਸੱਚੀ ਬਹੁਤ ਨਿਕੰਮਾ, ਮੈਂ ਐ ਫਾਲਤੂ ਦਾ ਬਾਅਦ ਤੁਸੀਂ ਮੇਰੇ ਖਾਣ ਦੀ ਗੱਲ ਕਰਦੇ ਸੀ, ਮੈਂ ਖਾ ਖਾ ਕੇ ਢਿੱਡ ਵਧਾਈ ਬੈਠਾ। ਮੈਨੂੰ ਬਹੁਤ ਲੋਕ ਗਾਲਾਂ ਕੱਢਦੇ, ਭਾਜੀ ਯਾਰ ਤੂੰ ਕਲਾਕਾਰ ਲੱਗਦਾ ਨਹੀਂ ਯਾਰ, ਇੱਦਾਂ ਨਾ ਕਰ, ਹੈ ਨਾ। ਅਤੇ ਮੈਂ ਇੰਨੀ ਹਿੰਮਤ ਨਹੀਂ ਕਰ ਸਕਿਆ, ਮੈਂ ਘੱਟੋ ਘੱਟ ਪਿਛਲੇ ਸਾਲ ਡੇਢ ਤੋਂ ਇੱਦਾਂ ਕਰੀ ਜਾਂਦਾ, ਬਸ ਮੈਂ ਹੁਣ ਜਿੰਮ ਲੱਗ ਜਾਣਾ।
ਪਰ ਇਹ 'ਚ ਤੁਹਾਡਾ, ਮੈਨੂੰ ਲੱਗਦਾ ਤੁਹਾਡਾ ਵੀ ਕਸੂਰ ਨਹੀਂ ਹੈਗਾ, ਵੈਦਰ ਹੀ ਉਦਾਂ ਦਾ ਹੈ ਕਿ ਆਪਾਂ ਨੂੰ ਅਲਾਉ ਹੀ ਨਹੀਂ ਕਰ ਰਿਹਾ ਕਿ ਆਪਾਂ ਵਰਕਆਊਟ ਕਰ ਲਈਏ।
ਨਹੀਂ, ਮੈਂ ਤਾਂ ਪਰਸੋਂ ਤੋਂ ਸ਼ੁਰੂ ਕਰਤਾ, ਕੱਲ੍ਹ ਸੰਡੇ ਛੁੱਟੀ ਆ ਗਈ, ਮੈਨੂੰ ਦੁੱਖ ਲੱਗ ਰਿਹਾ, ਮੈਂ ਅੱਜ ਜਾਣਾ ਹੁਣ। ਤੁਹਾਡੇ ਤੋਂ ਇੱਥੋਂ ਵਿਹਲਾ ਹੋ ਗਿਆ, ਮੈਂ ਜਿਮ ਜਾਊਂਗਾ ਪਹਿਲਾਂ।
ਮਨਜੀਤ ਸਹੋਤਾ।
ਮੇਰਾ ਭਰਾ ਹੈ, ਮੇਰੀ ਜਿੰਦ ਜਾਨ ਹੈ, ਵੱਡਾ, ਬਹੁਤ ਰਿਸਪੈਕਟਡ ਹੈ।
ਦਿਲਜੀਤ ਦੋਸਾਂਝ।
ਉਹ ਤੇ ਪੂਰੀ ਪੰਜਾਬੀ ਇੰਡਸਟਰੀ ਲਈ ਮਿਸਾਲ ਆ ਨਾ ਬੰਦਾ, ਕਿਸ ਲੈਵਲ ਤੋਂ, ਕਿੱਥੋਂ ਲੁਧਿਆਣੇ ਵਰਗੇ ਸ਼ਹਿਰ ਤੋਂ ਜਾਂ ਦੋਸਾਂਝਾਂ ਵਾਲੇ ਇੱਕ ਪਿੰਡ ਤੋਂ, ਛੋਟੇ ਜਿਹੇ ਤੋਂ ਉੱਠ ਕੇ ਬਾਈ ਹੋਣਾਂ ਨੇ ਦੁਨੀਆ 'ਤੇ ਉਹ ਪੂਰੇ ਇੰਟਰਨੈਸ਼ਨਲ ਵੱਡੇ ਵੱਡੇ ਸਟੇਡੀਅਮ ਜਿਹੜੇ ਨੇ, ਅਰੀਨਾਜ਼ ਸੋਲਡ ਆਊਟ ਬੰਦੇ ਨੇ ਉਹ ਕੀਤੀ, ਤਾਂ ਉਹ ਮਤਲਬ ਰਹਿੰਦੀ ਦੁਨੀਆ ਤੱਕ ਦਿਲਜੀਤ ਦੋਸਾਂਝ ਦਾ ਨਾਮ ਤਾਂ ਹੁਣ ਰਹਿਣ ਵਾਲਾ ਕਿ ਇਹ ਉਹ ਪੰਜਾਬੀ ਆਰਟਿਸਟ ਆ ਜਿਹਨੇ ਆਹ ਕੋਚੇਲਾ ਵਰਗੇ ਜਾਂ ਇੱਦਾਂ ਦੇ ਅਰੀਨਾਜ਼ ਜਿਹੜੇ ਹੈਗੇ ਆ ਸੋਲਡ ਆਊਟ ਕੀਤੇ ਫੁੱਲ ਵਿੱਚ।
That's enough. ਕੀ ਕਿਸ ਤਰ੍ਹਾਂ ਦੇ ਸੁਪਨੇ ਦੇਖਦੇ ਹੋ ਹੋਰ ਫਿਊਚਰ ਦੇ ਵਿੱਚ? ਕਿਹੜੀ ਫੀਮੇਲ ਆਰਟਿਸਟ ਨਾਲ ਕੰਮ ਕਰਨਾ ਹੈ, ਕਿਹਨਾਂ ਨਾਲ ਡਿਊਟ Song ਕਰਨਾ ਹੈ, ਕੀ ਪਲਾਨਸ ਹੈ?
ਇੱਦਾਂ ਨਹੀਂ ਹੈਗਾ ਵੀ ਮੈਂ ਫਲਾਣੇ ਨਾਲ ਹੀ ਕਰਨਾ, ਇੱਦਾਂ ਨਹੀਂ ਹੈਗਾ। ਜਿਹੜਾ ਮੈਨੂੰ ਲੱਗਦਾ ਹੈਗਾ, ਕਿਉਂਕਿ ਕੰਟੈਂਟ ਵਾਈਜ਼ ਬੰਦੇ ਡਿਸਾਈਡ ਹੁੰਦੇ ਆ ਕਿ ਵੀ ਆਹ ਚੀਜ਼ ਯਾਰ ਜੇ ਆਹ ਬੰਦਾ ਕਰਦੇ ਨਾ, ਇਹਦੇ ਮਤਲਬ ਦੀ ਚੀਜ਼ ਹੈ, ਹੈ ਨਾ। ਜਿੱਦਾਂ ਫੋਰ ਐਗਜ਼ਾਮਪਲ ਮੈਂ ਪਿੱਛੇ ਜੇ ਮੂਡ ਬਣਾਇਆ ਸੀਗਾ ਨਸੀਬੋ ਲਾਲ ਜੀ ਹੋਣਾਂ ਦੇ ਨਾਲ ਮੈਂ ਗਾਣਾ ਕਰਨਾ ਚਾਹੁੰਦਾ, ਅਤੇ ਮੇਰੀ ਕੋਸ਼ਿਸ਼ ਰਹੂਗੀ ਵੀ ਮੈਂ ਉੱਦਾਂ ਦਾ, ਕਿਉਂਕਿ ਮੈਨੂੰ ਐਂ ਲੱਗਦਾ ਹੈਗਾ ਕਿ ਹਾਂ ਜੇ ਫੀਮੇਲਸ ਦੇ ਵਿੱਚੋਂ ਸੈਡ ਦੇ ਬਾਦਸ਼ਾਹ ਦੀ ਕਿਸੇ ਦੀ ਗੱਲ ਕਰੇ ਤਾਂ ਨਸੀਬੋ ਲਾਲ ਜੀ ਦਾ ਨਾਮ ਟੌਪ 'ਤੇ ਆਉਂਦਾ, ਹੈ ਨਾ। ਅਤੇ ਮੈਂ ਜ਼ਰੂਰ ਚਾਹੂੰਗਾ ਵੀ ਇੱਕ ਗਾਣਾ ਮੇਰਾ ਉਹਨਾਂ ਨਾਲ ਹੋਵੇ, ਇਹ ਮੇਰੀ ਇੱਛਾ ਜ਼ਰੂਰ ਹੈ।
ਸੋ ਦੋ ਲਾਈਨਾਂ ਕੋਈ ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਆਪਣੇ ਕਿਸੇ ਵੀ ਗਾਣੇ ਦੀਆਂ।
ਕਿਸੇ ਵੀ ਗਾਣੇ ਦੀਆਂ, ਅਤੇ ਕਿਸੇ ਵੀ ਗਾਣੇ ਦੀਆਂ ਸੁਣਾ ਦਿੰਦੇ ਜੀ ਤੁਹਾਨੂੰ। ਬਈ ਜਿਹੜਾ ਮੈਂ ਹੁਣ ਰੀਸੈਂਟ ਟੀ ਸੀਰੀਜ਼ ਤੋਂ ਮੇਰਾ ਗਾਣਾ ਆਇਆ ਸੀਗਾ ਤੇਰੇ ਵਰਗੇ ਨਹੀਂ, ਉਹਦੀਆਂ ਤੁਹਾਨੂੰ ਮੈਂ ਦੋ ਲਾਈਨਾਂ ਸੁਣਾ ਦਿੰਦਾ। ਤੈਨੂੰ ਪਿਆਰ ਕਰਦਿਆਂ ਕੋਈ ਦਿਖਾਵਾ ਕਰਦੇ ਨਹੀਂ, ਹਾਂ ਸ਼ੁਕਰ ਏ ਅੱਲਾ ਦਾ ਅਸੀਂ ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ। ਤੇਰੇ ਵੱਲ ਆਉਣੇ ਤੋਂ ਅਸੀਂ ਇਸ ਦਿਲ ਨੂੰ ਟਾਲ ਲਾਂਗੇ, ਜੇ ਤੇਰਾ ਸਰਦਾ ਏ ਜਾ ਅਸੀਂ ਵੀ ਸਾਰ ਲਾਂਗੇ। ਮਨ ਤੇਰਾ ਭਰ ਗਿਆ ਜੇ ਵੇ ਮਨ ਅਸੀਂ ਵੀ ਮਾਰ ਲਾਂਗੇ, ਧੰਨਵਾਦ ਤੇਰਾ ਸੱਜਣਾ।
ਕਿਆ ਬਾਤ ਹੈ, ਕਿਆ ਬਾਤ ਹੈ। Thank you so ਮੱਚ ਖਾਸ ਗੱਲਬਾਤ ਕਰਨ ਦੇ ਲਈ। ਉਮੀਦ ਕਰਦੇ ਕਿ ਗਾਣਾ ਵੀ ਸੁਪਰ ਡੁਪਰ ਹਿੱਟ ਹੋਏ ਜਿਸ ਤਰ੍ਹਾਂ ਤੁਹਾਡਾ ਪਹਿਲਾ ਗਾਣਾ ਚੱਲਿਆ। So thank you so much Ranbir.
Thank you, thank you ਤੁਹਾਡਾ ਅਤੇ ਤੁਹਾਡੀ ਸਾਰੀ ਟੀਮ ਦਾ, ਦੈਨਿਕ ਸਵੇਰਾ ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਇੱਥੇ ਆਉਣ ਲਈ। ਅਤੇ 7 ਜੁਲਾਈ ਨੂੰ ਜਿਹੜਾ ਹੈਗਾ ਤੁਸੀਂ ਸਾਰੇ ਜਾਣੇ ਯਾਦ ਰੱਖਿਓ ਜੀ, ਕਦੇ ਤਾਂ ਤੂੰ ਆਵੇਂਗਾ ਦਾ ਪਾਰਟ 2 ਫਾਈਨਲੀ ਰਿਲੀਜ਼ ਹੋਣ ਲੱਗਾ ਦੇਸੀ ਹੁੱਡ ਦੇ ਮਿਊਜ਼ਿਕ ਚੈਨਲ ਦੇ ਉੱਪਰ, ਅਤੇ ਮਿਲਦੇ ਹਾਂ ਫਿਰ 7 ਜੁਲਾਈ ਨੂੰ।
Thank you. ਸੋ ਇਹ ਸੀ ਜੀ ਮੇਰੇ ਨਾਲ ਰਣਬੀਰ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। Song ਕਦੇ ਤਾਂ ਤੂੰ ਆਵੇਂਗਾ 2 ਫਾਈਨਲੀ 7 ਤਰੀਕ ਨੂੰ ਜੋ ਹੈ ਰਿਲੀਜ਼ ਹੋ ਜਾਣਾ YouTube ਤੇ। ਤੁਸੀਂ ਜ਼ਰੂਰ ਸੁਣਨਾ, ਬਹੁਤ ਸਾਰੀਆਂ ਰੀਲਸ ਬਣਾ ਕੇ ਟੈਗਸ ਕਰਨੇ ਨੇ ਸੋ that ਪਹਿਲੀ ਤਰ੍ਹਾਂ ਇਹ ਗਾਣਾ ਵੀ ਸੁਪਰ ਡੁਪਰ ਹਿੱਟ ਰਹੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।